ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਆਪਾਂ ਨੂੰ ਆਪਾਂ ਤੁਹਾਨੂੰ ਮਤਲਬ ਕਿ ਘਰ ਬਣਦੇ ਦਿਖਾ ਰਹੇ ਹਾਂ U S A ਦੇ, ਤੇ ਜਿਹੜੇ ਆਪਣੇ ਉਧਰ ਇੰਡੀਆ ਘਰ ਬਣਦੇ ਨੇ ਉਸ ਤੋਂ ਬਿਲਕੁਲ ਡਿਫਰੈਂਟ ਤੇ ਉਲਟ ਨੇ। ਤੇ ਮੈਨੂੰ ਤਾਂ ਬੜਾ ਹੀ ਬਿਲਕੁਲ ਹੀ ਅਲੱਗ ਲੱਗਿਆ ਤੇ ਤੁਹਾਨੂੰ ਵੀ ਬਿਲਕੁਲ ਅਲੱਗ ਲੱਗੂਗਾ, ਤੇ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਹੁਣ ਆਪਾਂ ਵੀਡੀਓ ਸਟਾਰਟ ਕੀਤੀ ਹੈ। ਇਹ ਦੇਖੋ ਜੀ, ਜਿਵੇਂ ਆਪਾਂ ਨੀਚੇ ਨਿਓ ਪੱਟਦੇ ਆ ਪੰਜ ਫੁੱਟ ਦੀ, ਉਹਦੇ ਵਿੱਚ ਮਤਲਬ ਕਿ ਨੀਚੇ ਹੀ ਆਪਣਾ ਬਹੁਤ ਖਰਚਾ ਹੋ ਜਾਂਦਾ। ਇਹ ਸਿਰਫ ਇੱਥੇ ਇਹਨਾਂ ਨੇ ਫਰਸ਼ ਪਾਤਾ, ਫਰਸ਼ ਦੇ ਵਿੱਚ ਜਿਵੇਂ ਆਪਣੇ ਵੀ ਹੈਗਾ ਵੀ ਸਾਰੇ ਸੀਵਰੇਜ ਵਗੈਰਾ ਉਹ ਸਿਸਟਮ ਕਰਤਾ। ਇਹ ਹੁਣੀ ਹੁਣੀ ਪਿਆ ਜੀ, ਗਿੱਲਾ ਹੀ ਪਿਆ ਹਲੇ। ਇਹ ਤੁਹਾਨੂੰ ਨੀਚੇ ਇੱਥੇ ਨੀਂਹ ਨਹੀਂ ਭਰਦੇ ਹੈਗੇ, ਸਿਰਫ ਫਰਸ਼ ਪਾਉਂਦੇ ਨੇ, ਫਰਸ਼ ਦੇ ਵਿੱਚ ਆਪਣਾ ਸੀਵਰੇਜ ਚਲਿਆ ਜਾਂਦਾ। ਇਹ ਇੱਥੇ ਨਵੇਂ ਘਰ ਬਣ ਰਹੇ ਨੇ। ਆਪਾਂ ਸਪੈਸ਼ਲੀ ਆਏ ਆ ਵੀਡੀਓ, ਮਤਲਬ ਕਿ ਅਸੀਂ ਜਾ ਰਹੇ ਸੀਗੇ ਅੱਗੇ ਕਿਤੇ ਇੱਧਰ ਐਲ ਏ ਸਾਈਡ ਜਾ ਰਹੇ ਸੀਗੇ ਤੇ ਰਸਤੇ 'ਚ ਆਪਾਂ ਨੂੰ ਇਹ ਘਰ ਬਣਦੇ ਦਿਸੇ। ਆਪਾਂ ਸਪੈਸ਼ਲੀ ਇੱਥੇ ਬਲੌਗ ਬਣਾਉਣ ਵਾਸਤੇ ਰੁਕੇ ਆ। ਮੈਂ ਤੁਹਾਨੂੰ ਉਹ ਦੇਖੋ ਜੀ, ਇਹ ਸਾਰੇ ਲੱਕੜ ਦੇ ਘਰ ਬਣ ਰਹੇ ਨੇ ਤੇ ਮੈਨੂੰ ਬੜਾ ਹੀ ਜਣੀ ਬਾਹਰੋਂ ਤਾਂ ਨਹੀਂ ਐਡਾ ਪਤਾ ਲੱਗਦਾ ਹੈਗਾ ਜਿਹੜੇ ਤਿਆਰ ਹੋਏ ਹੋਏ ਨੇ, ਜਿਹੜੇ ਬਣ ਰਹੇ ਨੇ ਉਹ ਜਿਹੜੀ ਅਜੀਬ ਜਿਹਾ ਲੱਗਿਆ ਵੀ ਬਿਲਕੁਲ ਡਿਫਰੈਂਟ ਲੱਗਿਆ ਕਹਿਣ ਦਾ ਮਤਲਬ। ਤੇ ਉਹ ਫਿਰ ਮੈਂ ਤੁਹਾਨੂੰ ਸਾਰਾ ਤੁਹਾਡੇ ਨਾਲ ਆਪਾਂ ਅੱਜ ਸ਼ੇਅਰ ਕਰ ਰਹੇ ਹਾਂ, ਦਿਖਾ ਰਹੇ ਹਾਂ। ਇਹ ਦੇਖੋ, ਤੇ ਇਹ ਜਿਵੇਂ ਨਾ ਜੀ ਇਹ ਜਿਹੜੀ ਸੀਵਰੇਜ ਪਾਈਪ ਨੇ, ਬਾਕੀ ਹੋਰ ਪਾਈਪਸ ਨੇ ਅੰਡਰਗਰਾਉਂਡ, ਉਹ ਤਾਂ ਇੰਨੀ ਨੀਵੇਂ ਜਾਂਦੇ ਨੇ। ਇਹ ਦੇਖੋ ਸਾਰਾ ਕੁਝ, ਇਹ ਦੇਖੋ। ਤੇ ਪਰ ਫਰਸ਼ ਆ ਗਿਆ, ਫਰਸ਼ ਦੇ ਨੀਚੇ ਨੀਂਹ ਨਹੀਂ ਹੈਗੀ ਜੀ, ਨੀਹਾਂ ਨਹੀਂ ਭਰਦੇ ਹੈਗੇ, ਫਰਸ਼ ਪਾ ਕੇ ਘਰ ਸਟਾਰਟ ਕਰ ਦਿੰਦੇ ਨੇ ਬਣਾਉਣਾ। ਆਪਾਂ ਘਰ ਦੇ ਕੋਲ ਜਾਂਦੇ ਆ, ਵਿੱਚ ਜਾਂਦੇ ਆ, ਤੁਹਾਨੂੰ ਟੋਟਲੀ ਦਿਖਾਉਂਦੇ ਆ। ਇੱਥੇ ਜਿਹੜਾ ਜਣੀ ਘਰ ਹੈ ਇਹ ਤਿੰਨ ਮਹੀਨੇ ਦੇ ਵਿੱਚ ਤਿਆਰ ਕਰ ਦਿੰਦੇ ਨੇ, ਆਪਾਂ ਨੂੰ ਚੌਥੇ ਮਹੀਨੇ ਜਣੀ ਇਹ ਰਹਿਣ ਵਾਸਤੇ ਦੇ ਦਿੰਦੇ ਨੇ ਟੋਟਲੀ ਫਿਨਿਸ਼ਿੰਗ ਕਰਕੇ। ਇਹ ਜਿਹੜੀਆਂ ਮਤਲਬ ਕਿ ਵੀ ਇਹ ਲੱਕੜ ਦਾ ਘਰ ਬਣ ਰਿਹਾ ਜੀ। ਇਹ ਘਰ ਮਤਲਬ ਕਿ ਵੀ ਇਹ ਜਿਹੜੀਆਂ ਲੱਕੜੀਆਂ ਨੇ, ਜਿਵੇਂ ਆਪਣੇ ਆਪਾਂ ਲੱਕੜ ਵਾਲਾ ਮਿਸਤਰੀ ਲਾਉਂਦੇ ਆ ਤੇ ਉਹ ਆਪਣੇ ਲੱਕੜ ਕੱਟਦੇ ਨੇ, ਵੱਢਦੇ ਨੇ। ਮਤਲਬ ਕਿ ਲੱਕੜ ਦਾ ਆਪਾਂ ਜਦੋਂ ਵੀ ਘਰ ਦੇ ਵਿੱਚ ਆਪਣੀ ਕੋਠੀ 'ਚ ਕੰਮ ਕਰਾਉਂਦੇ ਆ ਤੇ ਇੰਨਾ ਟਾਈਮ ਲੈ ਜਾਂਦਾ, ਇੰਨਾ ਬਰੀਕੀ ਦਾ, ਇਹ ਸਾਰਾ ਕੁਝ ਇੱਥੇ ਰੈਡੀਮੇਡ ਮਿਲਦਾ ਹੈ ਜੀ। ਲਿਆਓ ਤੇ ਫਿੱਟ ਕਰ ਦਿਓ, ਘਰ ਤਿਆਰ ਹੋ ਗਿਆ। ਇਹ ਹੈ ਜੀ ਇੱਧਰ ਦੇ ਘਰਾਂ ਦੀ ਅਸਲੀਅਤ, ਇਸ ਤਰ੍ਹਾਂ ਘਰ ਬਣਦੇ ਨੇ।
ਮੈਂਨੇ ਮੈਂ ਸੁਣਦੀ ਹੁੰਦੀ ਸੀ ਵੀ ਬਾਹਰ ਲੱਕੜ ਦੇ ਘਰ ਨੇ, ਲੱਕੜ ਦੇ ਘਰ ਨੇ, ਪਰ ਮਤਲਬ ਕਿ ਵੀ ਇੱਧਰ ਆ ਕੇ ਵੀ ਪਤਾ ਜਿਹਾ ਨਹੀਂ ਲੱਗ ਰਿਹਾ ਸੀ ਵੀ ਲੱਕੜ ਦੇ ਕਿਵੇਂ ਨੇ, ਕਿਉਂਕਿ ਕਲਰ ਬਾਹਰੋਂ ਇਸ ਤਰ੍ਹਾਂ ਦਾ ਕਰ ਦਿੰਦੇ ਨੇ ਇਹ, ਤੇ ਨੀਚੇ ਟਾਇਲ ਵਗੈਰਾ ਲੱਗੀ ਹੁੰਦੀ ਹੈ, ਲੱਕੜ ਇਸ ਤਰ੍ਹਾਂ ਲੁਕ ਜਾਂਦੀ ਹੈ, ਲੱਕੜ ਦਾ ਪਤਾ ਹੀ ਨਹੀਂ ਲੱਗਦਾ। ਇਹ ਹੁਣ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਟੋਟਲੀ ਸਾਰਾ ਹੀ ਲੱਕੜ ਹੀ ਲੱਕੜ ਹੈ। ਇਹ ਅੱਗੇ ਵੀ ਦੇਖੋ, ਤਕਰੀਬਨ ਜਿਹੜੇ ਅੰਦਰੋਂ ਘਰ ਹੁੰਦੇ ਨੇ ਉਹਨਾਂ ਦੇ ਨਕਸ਼ੇ ਅੰਦਰੋਂ ਚੇਂਜ ਹੁੰਦੇ ਨੇ, ਵੀ one bedroom, two bedroom, three bedroom, four, five, ਜੋ ਵੀ ਡਬਲ ਸਟੋਰੀ, ਸਿੰਗਲ ਸਟੋਰੀ, ਇਹ ਡਬਲ ਸਟੋਰੀ ਬਣ ਰਹੇ ਨੇ, ਹਨਾ। ਤੇ ਇਹ ਦੇਖੋ, ਆਪਾਂ ਇਹਨਾਂ ਦੇ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਉਨੇ ਆ। ਆ ਇਹ ਹੋ ਗਿਆ ਇੱਧਰ, ਇਹ ਹੋ ਗਿਆ ਇੱਧਰ। ਤੇ ਸਭ ਤੋਂ ਵਧੀਆ ਗੱਲ ਜੀ, ਇੱਥੇ ਰੋਡ ਨੇ ਨਾ ਜਿਹੜੇ ਉਹ ਬਹੁਤ ਜ਼ਿਆਦਾ ਖੁੱਲੇ ਤੇ ਚੌੜੇ ਨੇ, ਤੇ ਘਰ ਦੇ ਅੱਗੇ ਵੀ ਆਪਾਂ ਨੂੰ ਇੰਨੀ ਵਧੀਆ ਪਾਰਕਿੰਗ ਲਈ ਜਗ੍ਹਾ ਮਿਲਦੀ ਹੈ ਕਿ ਆਪਾਂ ਟਾਈਟ ਨਾ ਹੋਈਏ। ਇਹ ਦੇਖੋ, ਇਹ ਸਾਰੇ ਨੀਚੇ ਫਰਸ਼ ਪਾਤੇ ਇਹਨਾਂ ਨੇ। ਫਰਸ਼ ਦੇ ਵਿੱਚ ਇਹ ਸੀਮੈਂਟ ਹੀ ਯੂਜ਼ ਕਰਦੇ ਨੇ, ਇੱਟ ਨਹੀਂ ਇੱਧਰ ਬਣਦੀ ਹੈਗੀ, ਭੱਠੇ ਪੁੱਠੇ ਨਹੀਂ ਹੈਗੇ। ਇਹ ਦੇਖੋ, ਆ ਆ ਵਿੱਚ ਤਾਂ ਮੈਂ ਹੁਣ ਤੁਹਾਨੂੰ ਕੀ ਦਿਖਾਵਾਂ ਜੀ, ਹਨਾ। ਆਹ ਜਿਵੇਂ ਲਾ ਲਓ ਵੀ ਆਹ ਜਿਹੜੀ ਫੱਟੀਆਂ ਜੀਆਂ ਨੇ, ਇਹੀ ਗੱਡ ਰੱਖੀਆਂ ਨੇ ਬਸ। ਇਸ ਤਰ੍ਹਾਂ ਹੀ ਇਹਨਾਂ ਨੇ ਲਿਪ ਪੋਚ ਜੇ ਦੇਣਾ ਹੈ ਨਾ। ਤੇ ਇਹ ਹੈ ਜਿਹੜਾ ਇਹ ਫੱਟੀਆਂ ਨੇ, ਇਹ ਫੱਟੀਆਂ ਦੇ ਉੱਤੇ ਨਾ ਜੀ ਇਹ ਵਾਲਾ ਜਿਹੜਾ ਹਨਾ, ਇਹ ਵੀ ਫੱਟੀ ਹੋਈ ਹੈ। ਫੱਟੀਆਂ ਦੇ ਉੱਤੇ ਇਸ ਤਰ੍ਹਾਂ ਪਹਿਲਾਂ ਫੱਟੀਆਂ ਲਾ ਲੀਆਂ, ਫਿਰ ਇਹਦੇ ਉੱਪਰ ਇਸ ਤਰ੍ਹਾਂ ਫੱਟੀਆਂ ਲਾ ਲੀਆਂ, ਇਹ ਇਸ ਤਰ੍ਹਾਂ ਇਹਨੂੰ ਬੰਦ ਕਰਤਾ। ਤੇ ਤਾਂ ਹੀ ਮੈਨੂੰ ਲੱਗਦਾ ਇੱਧਰ ਜਿਹੜੇ ਘਰ ਨੇ ਜੀ, ਇਹਨਾਂ ਦੀ ਮਿਆਦ ਬਹੁਤ ਘੱਟ ਹੈ। ਜਿਵੇਂ ਅਸੀਂ ਤੁਹਾਨੂੰ ਆਪਣੀ ਵੀਡੀਓ 'ਚ ਉੱਥੇ ਪਿੰਡ ਦਿਖਾਉਂਦੇ ਹੀ ਸੀਗੇ, ਘਰ ਬਣਿਆ ਹੋਇਆ ਸੱਠ ਸਾਲ ਪੁਰਾਣਾ ਦਾਦਾ ਜੀ ਦਾ, ਸੱਠ ਤੋਂ ਵੀ ਜ਼ਿਆਦਾ ਹੀ ਸੀਗਾ, ਉਹ ਹੁਣ ਤੱਕ ਵੀ ਚੱਲ ਰਿਹਾ। ਤੇ ਇਹ ਇਹ ਘਰ ਜਣੀ ਇੱਕ ਜਨਰੇਸ਼ਨ ਵਰਤਦੀ ਹੈ, ਫਿਰ ਲੱਕੜ ਇੰਨਾ ਚਿਰ ਚੱਲਦੀ ਹੈ। ਤਾਂ ਹੀ ਹਰੇਕ ਨੂੰ ਆਪਣਾ ਘਰ ਆਪ ਹੀ ਬਣਾਉਣਾ ਪੈਂਦਾ, ਤਾਂ ਹੀ ਅਗਲਾ ਆਪਣੀ ਪਸੰਦ ਦਾ ਬਣਾ ਲੈਂਦਾ। ਬਾਹਰੋਂ ਤਾਂ ਕੋਈ ਡਿਫਰੈਂਟ ਨਹੀਂ ਹੁੰਦਾ ਜੀ, ਸਾਰੇ ਸੇਮ ਸੇਮ ਹੀ ਹੁੰਦੇ ਨੇ। ਅੰਦਰੋਂ ਕੋਈ ਕਿਵੇਂ ਸਜਾਉਂਦਾ ਆਪਣੇ ਘਰ ਨੂੰ, ਕਿਵੇਂ ਰੱਖਦਾ, ਉਹ ਹਰੇਕ ਦੀ ਆਪਣੀ ਚੁਆਇਸ ਹੁੰਦੀ ਹੈ। ਤੇ ਜਿਹੜੇ ਬਾਹਰ ਦੇ ਕਲਰ ਨੇ ਉਹ ਇੱਧਰ ਮਤਲਬ ਕਿ ਅਗਲਾ ਦੱਸ ਦਿੰਦਾ ਵੀ ਇਸ ਤਰ੍ਹਾਂ ਦਾ ਕਲਰ ਲੈਣਾ ਅਸੀਂ ਨੇ, ਤੇ ਉਹ ਪਰਮਿਸ਼ਨ ਤੋਂ ਬਿਨਾਂ ਉਸ ਕਲਰ ਨੂੰ ਫਿਰ ਇੱਕ ਵਾਰ ਹੋਏ ਨੂੰ ਦੁਬਾਰਾ ਚੇਂਜ ਨਹੀਂ ਕਰ ਸਕਦੇ। ਇਹ ਦੇਖੋ ਜੀ, ਉਹ ਬਹੁਤ ਦੂਰ ਤੱਕ ਸੇਮ ਲਗਾਤਾਰ ਇੱਕ ਵਾਈਜ਼ ਇੱਕ ਘਰ ਸਾਰੇ ਇਕੱਠੇ ਹੀ ਤਿਆਰ ਹੁੰਦੇ ਆ ਰਹੇ ਨੇ। ਉਹ ਪਰਾਂ ਫਰਸ਼ ਪਾਏ ਹੋਏ ਨੇ ਹੇਠਾਂ, ਉੱਥੇ ਵੀ ਬਣਨੇ ਨੇ। ਇਸ ਤਰ੍ਹਾਂ ਜੀ ਇਹ ਸਾਰਾ ਚੱਲ ਰਿਹਾ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ, ਹੋ ਦੂਰ ਤੱਕ ਜੀ ਜ਼ੂਮ ਕਰੀਏ ਜੇ, ਉਹ ਜਿਹੜੀ ਲੱਕੜੇ ਲੱਕੜ ਦਿਸਦੀ ਹੈ, ਉਹ ਸਾਰੇ ਘਰ ਬਣ ਰਹੇ ਨੇ। ਤੇ ਇਸ ਤਰ੍ਹਾਂ ਆਪਾਂ ਜਣੀ ਬਸ ਇੱਥੇ ਖਰੀਦ ਸਕਦੇ ਹਾਂ ਜੀ। ਇਹ ਅੱਜ ਤੁਹਾਨੂੰ ਸਾਰੀ ਜਣੀ ਇੱਧਰ ਦੇ ਘਰ ਕਿਵੇਂ ਬਣਦੇ ਨੇ ਰਿਐਲਿਟੀ ਦਿਖਾਈ ਹੈ ਜੀ। ਹੁਣ ਆਪਾਂ ਜਿੱਥੇ ਚੱਲੇ ਆ ਉੱਥੇ ਚੱਲਦੇ ਹਾਂ। ਠੀਕ ਹੈ ਜੀ, ਆਪਾਂ ਆਪਣੀ ਗੱਡੀ 'ਚ ਬੈਠ ਜਾਈਏ।
ਇਹ ਦੇਖੋ ਜੀ, ਜਿਵੇਂ ਤੁਹਾਨੂੰ ਪਹਿਲਾਂ ਲੱਕੜ ਦਾ ਦਿਖਾਇਆ ਤਿਆਰ ਕਿਵੇਂ ਹੁੰਦੇ ਨੇ, ਤੇ ਇਹ ਹੋ ਰਹੇ ਨੇ ਜਾਣੀ ਉਸ ਤੋਂ ਬੈਟਰ ਤਿਆਰ ਹੋ ਗਏ, ਫਿਰ ਇਸ ਤਰ੍ਹਾਂ ਲੁੱਕ ਆ ਜਾਂਦੀ ਹੈ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ। ਇਹ ਬਾਹਰੋਂ ਇਹਨਾਂ ਨੇ ਸੀਮਿੰਟ ਦਾ ਕਲਰ ਜਾਣੀ ਗ੍ਰੇ ਕਲਰ, ਕਿਸੇ ਨੂੰ ਕਿਸੇ ਨੂੰ ਵਾਈਟ, ਜੋ ਜਿਹਦੀ ਚੁਆਇਸ ਹੁੰਦੀ ਹੈ, ਜਿਹਦਾ ਡਾਰਕ ਬਰਾਊਨ, ਇਹ ਸਾਰੇ ਇਸ ਤਰ੍ਹਾਂ। ਜਿਹੜੀ ਛੱਤ ਹੈ ਜੀ ਨੀਚੇ ਲੱਕੜ ਦੀ ਹੈ, ਇਹਦੇ ਉੱਪਰ ਜਿਹੜੀ ਆਪਾਂ ਦੇਖ ਰਹੇ ਹਾਂ ਉਹ ਟਾਈਲ ਹੈ ਸਾਰੀ। ਇੱਥੇ ਟਾਈਲ ਪੱਥਰ ਮਿਲਦਾ, ਪਰ ਇੱਥੇ ਜਿਹੜੀ ਇੱਟ ਹੈ, ਭੱਠੇ ਨੇ, ਉਹ ਚੀਜ਼ ਨਹੀਂ ਹੈਗੀ, ਉਹ ਸਾਰਾ ਇੱਥੇ ਲੱਕੜ ਦਾ ਹੀ ਕੰਮ ਹੁੰਦਾ। ਇਹ ਜਿਹੜੇ ਹੁਣ ਘਰ, ਇਹ ਦੇਖੋ, ਇਹ ਤਕਰੀਬਨ ਬਣ ਕੇ ਤਿਆਰ ਹੋ ਗਿਆ ਤੇ ਪੇਂਟ ਬਾਕੀ ਅੱਧਾ ਹੋ ਗਿਆ, ਅੱਧਾ ਹੋ ਰਿਹਾ। ਇਹ ਸਾਰਾ ਲੱਕੜ ਦਾ ਹੀ ਹੈ ਜੀ ਇਹ ਸਾਰਾ, ਇਹਦੇ ਵਿੱਚ ਕੁਛ ਵੀ ਆਪਣਾ ਆਪਣੇ ਜਿਹੜੀ ਇੰਡੀਆ ਦਾ ਕੁਛ ਵੀ ਨਹੀਂ ਹੈਗਾ ਉਸ ਤਰ੍ਹਾਂ ਦਾ। ਇਹ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਜਿਵੇਂ ਇੱਥੇ ਆਹ ਜਿਵੇਂ ਪਾਰਕਿੰਗ, ਜਿਵੇਂ ਗਰਾਸ ਵਗੈਰਾ, ਲਾਨ ਵਗੈਰਾ, ਇਹ ਸਾਰੇ ਇਹ ਤਿਆਰ ਹੋ ਰਹੇ ਨੇ। ਜਿਵੇਂ ਆਪਾਂ ਜਿਹਨੂੰ ਕਹਿ ਦਿੰਦੇ ਆ ਵੀ ਆਪਣੀ ਨਵੀਂ ਕਲੋਨੀ ਕੱਟ ਗਈ ਤੇ ਤਿਆਰ ਹੋ ਰਹੀ ਹੈ। ਇਹ ਦੇਖੋ ਜੀ, ਜਦੋਂ ਜਿਵੇਂ ਘਰ ਤਿਆਰ ਹੋ ਗਏ, ਇੱਥੇ ਲਾਨ ਤਿਆਰ ਹੋ ਜਾਣਗੇ। ਇੱਥੇ ਜੀ ਇਹ ਕਲੋਨੀ ਹੋ ਗਈ ਫਿਨਿਸ਼। ਤੇ ਜਿਹੜੀ ਬਾਉਂਡਰੀ ਹੈ ਜੀ, ਇਹ ਦੇਖੋ ਇੱਥੇ ਲੱਕੜ ਦੀ ਹੈ, ਕਿੰਨੀ ਸੋਹਣੀ ਐ ਗੋਲ ਗੋਲ ਜੀ ਬਣਾਈ ਹੋਈ ਹੈ। ਆਪਣੇ ਜੀ ਇੱਟਾਂ ਦੀ ਹੁੰਦੀਆਂ ਨੇ ਕੰਧਾਂ, ਜਿਹੜੀਆਂ ਬਾਉਂਡਰੀ ਕੰਧਾਂ ਹੁੰਦੀਆਂ ਨੇ ਉਹ ਇੱਟਾਂ ਦੀਆਂ ਹੁੰਦੀਆਂ ਨੇ। ਇੱਥੇ ਜਿਹੜੀ ਬਾਉਂਡਰੀ ਕੰਧ ਹੈ ਉਹ ਵੀ ਲੱਕੜ ਦੀ ਹੈ। ਇਹ ਦੇਖੋ ਬਿਲਕੁਲ ਗੋਲ। ਤੇ ਇਹ ਦੇਖੋ ਜਿਹੜੀ ਸੜਕਾਂ ਨੇ ਇੰਨੀਆਂ ਕਾਲੀਆਂ ਕਿਉਂ ਨੇ, ਲੁੱਕ ਬਹੁਤ ਪਾਉਂਦੇ ਨੇ ਜੀ, ਤਾਂ ਹੀ ਜਿਹੜੀ ਸੜਕ ਹੁੰਦੀ ਹੈ ਸੋਲਿਡ ਹੁੰਦੀ ਹੈ। ਤੇ ਸਭ ਤੋਂ ਵਧੀਆ ਇਹ ਬਾਉਂਡਰੀ ਵੀ ਲੱਗੀ ਜੀ, ਆਪਣੇ ਇੱਟਾਂ ਦੀ ਹੁੰਦੀ ਹੈ, ਇੱਥੇ ਲੱਕੜ ਦੀ ਹੈ। ਇਹ ਸਾਰਾ ਕੁਝ ਇੱਥੇ ਜੋ ਵੀ ਤੁਹਾਨੂੰ ਦਿਖਾ ਰਹੇ ਹਾਂ, ਰਿਐਲਿਟੀ ਦਿਖਾ ਰਹੇ ਹਾਂ ਬਿਲਕੁਲ। ਇਹ ਲੱਕੜ ਦਾ ਹੀ ਇੱਥੇ ਜ਼ਿਆਦਾ ਜਣੀ ਕੰਮ ਚੱਲਦਾ। ਤੇ ਫਿਰ ਵੀ ਇੱਥੇ ਹਰਿਆਲੀ ਦਰਖਤ ਬਹੁਤ ਨੇ ਹਨਾ, ਨਾਲੇ ਸਾਰਾ ਕੁਝ ਲੱਕੜ ਦਾ ਬਣਦਾ। ਇਹ ਦੇਖੋ ਜੀ, ਇਹ ਹੋਰ ਬਿਲਕੁਲ ਤਿਆਰ ਹੋ ਗਏ, ਫਿਨਿਸ਼ਿੰਗ ਆ ਗਈ ਇਹਨਾਂ ਨੂੰ। ਚਲੋ ਠੀਕ ਹੈ ਜੀ, ਹੁਣ ਆਪਾਂ ਅੱਗੇ ਆਪਣੀ ਟ੍ਰਿਪ ਤੇ ਚੱਲੇ ਹਾਂ ਜਿੱਥੇ ਜਾਣਾ। Okay, bye bye.
ਹੈਗੀ ਹੈਗੀ।
ਇਹ ਸੱਤ ਸੌ ਦਸ ਦਾ ਪੁਰਾਣੀ ਫੋਟੋ।
ਹਾਂਜੀ। ਹਾਂ, ਐਗਜ਼ਿਟ ਸੱਤ ਕੇ ਛੇ ਕਿਹਾ ਸੀ ਉਹਨਾਂ ਨੇ।
ਲੌਂਗ ਬੀਚ ਕੋਲ ਆ ਉਹ ਤਾਂ ਠੀਕ ਆ, ਅੱਗੇ ਆ।
ਹਾਂ ਹਾਂ, ਲੌਂਗ ਬੀਚ ਕੋਲ ਹੀ।
ਹਾਂ, ਅੱਗੇ ਕਾਫੀ ਦੂਰ ਆ ਯਾਰ।
ਜਿੱਦਣ ਮੈਂ ਪੇਪਰ ਦੇਣ ਗਈ ਆ ਨਾ ਜਸਕਾ, ਬੱਦਲ ਜਮਾ ਥੱਲੇ ਤੱਕ ਸੀਗੇ।
ਹੂੰ। ਹਾਂ।
ਹੋ ਗਏ ਕੰਨ ਜੇ ਬੰਦ ਹਨ।
ਮੀਂਹ ਪੈ ਰਿਹਾ ਸੀਗਾ ਉਹ। ਅੱਜ ਤਾਂ ਬੱਦਲ ਬਹੁਤ ਉੱਪਰ ਨੇ, ਉਦੋਂ ਤਾਂ ਬਹੁਤ ਥੱਲੇ ਸੀਗੇ ਬੱਦਲ।
ਸਿੰਗਲਾ ਸਪਾਈਸ ਇੰਟਰੀ ਕਿੰਨੀ ਦਾ ਦੇਖੀ ਮਾੜਾ ਜਿਹਾ? ਉਹ ਭੇਜਿਆ ਉਹਨਾਂ ਨੇ। ਇਹਦਾ ਐਡਰੈਸ ਹੈਗਾ ਅਠਾਰਾਂ ਅੱਠ ਸੌ ਤੇਰਾਂ।
ਮੇਨ ਸਟਰੀਟ ਹੈ, ਗਾਰਡਨ ਸੀ।
ਹਾਂ।
ਇਹ ਵੀ ਉੱਧਰ ਜਿਹੀ ਆ ਯਾਰ, ਲੌਂਗ ਬੀਚ ਕੋਲੇ ਜਿਹੀ ਆ। ਮੈਨੂੰ ਐ ਲੱਗਦਾ ਕਾਫੀ ਸਲੋਅ ਪਈ ਆ,
ਦਿਖਦੀ ਨਹੀਂ ਹੈਗਾ ਉਹ ਤੇਜ਼ ਨਹੀਂ।
ਕੈਮਰੇ 'ਚ ਨਹੀਂ ਦਿਸਦੀ ਨਾ। ਚੱਲ ਛੱਡ ਪਰੇ, ਛੱਡ ਪਰੇ।
ਥੋੜੀ ਜਿਹੀ ਦਿਖ ਰਹੀ ਹੈ।
ਹੁਣ ਲੈ ਲੈ, ਜ਼ੂਮ ਕਰ।
ਇੱਧਰ ਇਕੱਲਾ ਹੀ ਘਰ ਆ।
ਉਹ ਘਰ ਦੇਖਾ, ਕੱਲਾ ਹੀ ਆ ਉੱਥੇ।
ਹਾਂ, ਕਿੱਥੇ ਟੌਪ ਤੇ ਬਣਾਇਆ ਜਾ ਕੇ।
ਆਈਸੋਲੇਟਡ।
ਫਿਰ ਇਹ ਇਕੱਲੇ ਵਾਸਤੇ ਹੀ ਸੜਕ ਸੁੜਕ ਜਾਂਦੀ ਹੋਣੀ।
ਹਾਂਜੀ, ਆ ਪਹਾੜੀ ਦਾ ਹੋਣਾ ਮੈਨੂੰ ਤਾਂ ਲੱਗਦਾ।
ਦੱਸ, ਇਹਨੂੰ ਕੀ ਦਿੱਕਤ ਪਈ ਹੈ? ਇਹ ਉੱਚੇ ਚੜਦਾ ਜਾ ਕੇ।
ਹੋਰ ਉਦੋਂ ਤੱਕ ਕੰਨ ਹੀ ਬੰਦ ਰਹਿੰਦੇ ਹੋਣੇ ਉਹ।
ਨਹੀਂ, ਉੱਪਰ ਜਾ ਕੇ ਥੋੜਾ ਬੰਦ ਹੁੰਦੇ ਹੋਣੇ। ਉਹ ਤਾਂ ਵਿੱਚ ਆਪਾਂ ਸੈਂਟਰ ਚ ਆ ਨਾ, ਤਾਂ ਬੰਦ ਹੋ ਰਹੇ ਨੇ। ਆ ਆ ਆ ਇੱਥੋਂ ਘੁੰਮ ਰਿਹਾ ਆ ਪਹਾੜੀ ਤੋਂ। ਉਹ ਤਾਂ ਹੇਠਾਂ ਨੂੰ ਹੀ ਆ ਗਿਆ ਸੱਚ।
ਉਹ ਹੇਠਾਂ ਨੂੰ ਰੋਡ ਹੈਗੀ ਹੈ, ਉਹ ਦੇਖੋ ਉੱਪਰ ਚੜ੍ਹਨੇ ਕੀ।
ਹਾਂ, ਉਹ ਹੈ ਨਾ ਕੱਚੀ ਹੋਈ ਹੈ ਪਰ ਉਹ ਤਾਂ।
ਪੱਕੀ ਹੈ, ਉਹ ਦੇਖੋ ਸ਼ਾਇਦ ਪੱਕੀ।
ਉਹ ਤਾਂ ਹੀ ਪਰਾਂ ਰਹਿ ਗਿਆ ਜੀ ਪਿੱਛੇ।
ਬਸ ਕਰ।